ਓਏ ਆਹ ਗੱਲ ਸੁਣ, ਕੀ ਬਿੰਦੇ ਝੱਟ ਝਾਤੀਆਂ ਮਾਰੀਆਂ ਬਾਹਰ ਚ? ਕੀ ਗਵਾਚਿਆ ਤੇਰਾ? ਕੀ ਆਉਣਾ ਕਿਸੇ ਨੇ?
ਗਵਾਚਿਆ ਤਾਂ ਜੀ ਮੇਰਾ ਕੀ ਹੈ।
ਹਾਂ।
ਮੈਂ ਤਾਂ ਇਹ ਦੇਖਦੀ ਸੀ, ਜਿਹੜੀ ਆਪਣੇ ਆ ਗਵਾਂਢੀ ਹੈ ਨਾ, ਇਹਨਾਂ ਦੀ ਬਹੂ ਦਾ ਭਾਈ ਆਇਆ ਸੀ ਅੱਜ ਸੰਧਾਰਾ ਲੈ ਕੇ।
ਹਾਂ। ਅੱਛਾ।
ਤੇ ਕੱਲ ਆਪਣੇ ਪਿਛਲੇ ਗਵਾਂਢੀਆਂ ਦੀ ਬਹੂ ਦਾ ਸੰਧਾਰਾ ਆਇਆ ਸੀ, ਉਹ ਦੇਖਦੀ ਸੀ ਮੈਂ।
ਅੱਛਾ, ਸੰਧਾਰਾ ਆਇਆ ਸੀ। ਹਾਂ, ਅੱਛਾ ਅੱਛਾ, ਸਮਝ ਗਿਆ ਮੈਂ। ਇਹਦਾ ਮਤਲਬ ਤੂੰ ਵੀ ਸੰਧਾਰਾ ਉਡੀਕਦੀ ਹੈ?
ਹਾਂਜੀ, ਉਡੀਕਦੀ ਆ।
ਹਾਂ।
ਹਰ ਧੀ ਨੂੰ ਆਪਣੇ ਪੇਕਿਆਂ ਤੋਂ ਇਹ ਆਸ ਹੁੰਦੀ ਹੈ ਵੀ ਕੀ ਹੈ, ਕੋਈ ਭੁੱਲਿਆ ਚੁੱਕਿਆ ਆਪਣਾ ਵੀ ਆ ਜੇ।
ਹਾਂ। ਉਹ ਕਮਲੀਏ, ਆਸ ਤਾਂ ਹੁੰਦੀ ਹੈ ਪੇਕਿਆਂ ਤੋਂ, ਪਰ ਤੈਨੂੰ ਪਤਾ ਹੈ, ਪੇਕੇ ਵੀ ਓਨਾ ਚਿਰ ਹੀ ਹੁੰਦੇ ਆ ਜਿੰਨਾ ਚਿਰ ਮਾਂ ਪਿਓ ਨੇ। ਪਿਓ ਨੂੰ ਵੀ ਛੱਡ, ਪੇਕੇ ਤਾਂ ਔਰਤਾਂ ਦੇ ਮਾਵਾਂ ਨਾਲ ਹੀ ਹੁੰਦੇ ਨੇ, ਉਹ ਵੀ ਓਨਾ ਚਿਰ ਜਿੰਨਾ ਚਿਰ ਘਰਾਂ ਦੇ ਵਿੱਚ ਬਗਾਨੀਆਂ ਧੀਆਂ ਨਹੀਂ ਆਉਂਦੀਆਂ।
ਲੈ, ਆਹ ਕਿਹੜੀ ਗੱਲ ਕਰਤੀ ਤੁਸੀਂ?
ਹਾਂ, ਇਹ ਸੱਚਾਈ ਹੈ, ਕੋਈ ਗਲਤ ਗੱਲ ਨਹੀਂ ਕਹੀ ਮੈਂ। ਆਮ ਦੁਨੀਆ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ। ਜਿੰਨਾ ਚਿਰ ਮਾਂ ਦੇ ਹੱਥ ਵੱਸ ਹੈ, ਉਹ ਆਪਦੀ ਧੀ ਨੂੰ ਜਿੰਨਾ ਮਰਜ਼ੀ ਦੇਵੇ, ਜੋ ਮਰਜ਼ੀ ਦੇਵੇ, ਕੋਈ ਰੋਕਣ ਟੋਕਣ ਵਾਲਾ ਨਹੀਂ ਹੁੰਦਾ। ਕਿਸੇ ਦੀ ਰੋਕ ਟੋਕ ਹੁੰਦੀ ਨਹੀਂ, ਉਹ ਖੁਦ ਮੁਖਤਿਆਰ ਹੁੰਦੀ ਆ ਉਹ। ਪਰ ਜਦੋਂ ਬਗਾਨੀਆਂ ਧੀਆਂ ਘਰ ਚ ਆ ਗਈਆਂ, ਉਦੋਂ ਕਈ ਤਾਂ ਸੱਸ ਦੀ ਪੈਨਸ਼ਨ ਤੇ ਵੀ ਕਬਜ਼ਾ ਕਰ ਲੈਂਦੀਆਂ ਤੇ ਰੋਟੀ ਪਾਣੀ ਤੈਨੂੰ ਦਿੰਦੇ ਆ ਅਸੀਂ, ਕੱਪੜਾ ਅਸੀਂ ਦਿੰਦੇ ਆ, ਤੈਂ ਦੱਸ ਪੈਸੇ ਕੀ ਕਰਨੇ ਆ?
ਨਹੀਂ ਜੀ, ਸਾਰੀਆਂ ਭਰਜਾਈਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਉਹ ਨਹੀਂ ਨਹੀਂ, ਮੈਂ ਸਾਰੀਆਂ ਨੂੰ ਮਾੜੀਆਂ ਨਹੀਂ ਕਹਿੰਦਾ, ਕਿਤੇ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਹੁੰਦੀਆਂ?
ਆਹ ਤਾਂ ਤੇਰੀ ਗੱਲ ਠੀਕ ਹੈ।
ਹਾਂ, ਕੁਛ ਕੁ ਚੰਗੇ ਘਰਾਂ ਦੀਆਂ ਜਾਈਆਂ, ਚੰਗੇ ਘਰਾਂ ਦੀਆਂ ਜਿਹੜੇ ਜੰਮੀਆਂ, ਚੰਗੇ ਘਰਾਂ ਚੋਂ ਆਈਆਂ ਹੁੰਦੀਆਂ ਨਾ, ਉਹ ਤਾਂ ਆਪਦੀਆਂ ਨਣਦਾਂ ਦਾ ਇੰਨਾ ਖਿਆਲ ਰੱਖਦੀਆਂ ਕਿ ਨਣਦ ਨੂੰ ਪਤਾ ਵੀ ਨਹੀਂ ਲੱਗਦਾ ਵੀ ਮੇਰੇ ਮਾਂ ਪਿਓ ਹੈਗੇ ਜਾਂ ਨਹੀਂ। ਤਾਂ ਆਪਦੀ ਸੱਸ ਦੇ ਨਾਲੋਂ ਵੱਧ ਸਤਿਕਾਰ ਦਿੰਦੇ ਆ ਆਪਦੀ ਨਣਦ ਨੂੰ।
ਆਹ ਤਾਂ ਤੇਰੀ ਗੱਲ ਠੀਕ ਹੈ।
ਹਾਂ, ਮੈਂ ਤਾਂ ਉਹਨਾਂ ਦੀ ਗੱਲ ਕਰਦਾ ਜਿਹੜੀਆਂ ਅੱਜ ਕੱਲ੍ਹ ਦੀਆਂ ਜਿਨ੍ਹਾਂ ਨੂੰ ਘਰਾਣਿਆਂ ਦੇ ਵਿੱਚੋਂ ਜਾਂ ਮਾਂ ਪਿਓ ਦੇ ਵਿੱਚ ਵਿਰਸੇ 'ਚੋਂ ਹੀ ਸੰਸਕਾਰ ਇਹੋ ਜਿਹੇ ਮਿਲੇ ਆ, ਤੇ ਜਾ ਕੇ ਆਪਦੇ ਸੱਸ ਸਹੁਰੇ ਦਬਾਅ ਪਾਉਣਾ, ਉਹਨਾਂ ਨੇ ਸੱਸ ਨੂੰ ਡਰਾਉਣਾ ਹੈ।
ਹੂੰ। ਤੇ ਹੋਰ। ਡਰਾਉਂਦੇ ਤਾਂ ਹੈਗੇ ਆ।
ਹਾਂ, ਵੀ ਮੂਹਰੇ ਨਾ ਬੋਲ ਸਕੇ ਸਾਡੇ, ਹਨਾ। ਤੇ ਰਿਸ਼ਤੇਦਾਰਾਂ ਦੇ ਵਿੱਚ ਵੀ ਗੱਲਾਂ ਇਹੋ ਜਿਹੀਆਂ ਹੁੰਦੀਆਂ, ਜਦੋਂ ਕੋਈ ਆ ਜਾਂਦਾ ਹੈ, ਬਸ ਵੀ ਮੁੜ ਕੇ ਆਵੇ ਨਾ, ਬੰਦੇ ਨੂੰ ਹਟਾਉਂਦੀਆਂ ਹੈ, ਹਨਾ।
ਹੂੰ।
ਕਈਆਂ ਨਣਦਾਂ ਉਹੀ ਜਿਹੀਆਂ ਜਿਹੜੀਆਂ ਭਰਜਾਈਆਂ ਨੇ, ਉਹਨਾਂ ਦੇ ਨਣਦਾਂ ਦੇ ਜਦ ਜਵਾਕ ਵੀ ਵਿਚਾਰੇ ਦੱਸਦੇ ਵੀ ਸਾਡੇ ਨਾਨਕੀ ਅਸੀਂ ਜਾਵਾਂਗੇ, ਅੱਗੇ ਨਾਨਕਿਆਂ ਨੂੰ ਚਾਅ ਹੁੰਦਾ ਨਾਨੀ ਕੋਲੇ ਜਾਵਾਂਗੇ, ਮਾਮੀ ਕੋਲੇ ਜਾਵਾਂਗੇ, ਤੇ ਮਾਮੀ ਕੋਲੇ ਜਾਵਾਂਗੇ, ਉੱਥੇ 4 ਦਿਨ ਲਾ ਕੇ ਆਵਾਂਗੇ।
ਹੋਰ। ਹੋਰ।
ਅੱਜ ਕੱਲ੍ਹ ਦੀਆਂ ਮਾਮੀਆਂ ਪਹਿਲੇ ਕਹਿਣ ਲੱਗ ਜਾਂਦੀਆਂ, ਨਾ ਭਾਈ ਤੁਹਾਡੇ ਜਵਾਕ ਤਾਂ ਇੱਥੇ ਆ ਕੇ ਆਹ ਖਰਾਬ ਕਰਤਾ, ਸਾਡੇ ਜਵਾਕਾਂ ਨੇ ਆਹ ਖਰਾਬ ਕਰਤਾ ਤੁਹਾਡਿਆਂ ਨੇ। ਨਣਦਾਂ ਵੀ ਵਿਚਾਰੀਆਂ ਜਾਣ ਤੋਂ ਤਰਸਦੀਆਂ ਹਨਾ ਜਵਾਕਾਂ ਨੂੰ ਲੈ ਕੇ, ਪਰ ਫਾਰਮੈਲਿਟੀ ਹੈ, ਕੀ ਕਹਿਣਾ, ਇੱਕ ਦਿਨ ਵਗ ਜਾਣ, ਉਹਦੇ ਵੀ ਇਹੋ ਜਿਹੀਆਂ ਗੱਲਾਂ ਬਾਤਾਂ ਕਰਨਗੀਆਂ ਕਿ ਮੁੜ ਕੇ ਬੰਦੇ ਦਾ ਇੱਕ ਰਾਤ ਰਹਿਣਾ ਮੁਸ਼ਕਲ ਹੋ ਜਾਂਦਾ ਹੈ।
ਖਰਾਬ ਕਰਤਾ।
ਦੁਬਾਰੇ ਵੀ ਕਿਹੜੇ ਹਿਸਾਬ ਨਾਲ ਜਾਵੇ ਉੱਥੇ, ਅਗਲਾ ਸ਼ਕਲ ਨਹੀਂ ਦੇਖਣ ਨੂੰ ਜੀ ਕਰਦਾ ਵਾ ਦੁਬਾਰੇ ਜਾਣ ਵਾਸਤੇ, ਹਨਾ।
ਹੋਰ।
ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਹੈਗੀ ਵੀ ਕਦੇ ਸਾਡੀਆਂ ਵੀ ਭਰਜਾਈਆਂ ਆਉਣਗੀਆਂ,
ਹੂੰ।
ਅਸੀਂ ਵੀ ਨਣਦਾਂ ਬਣਾਂਗੀਆਂ, ਸਾਡੇ ਵੀ ਭਰਜਾਈਆਂ ਆਉਣਗੀਆਂ, ਤੇ ਸਾਡੇ ਸੱਸ ਸਹੁਰੇ ਨਾਲ ਵੀ ਮੇਰੇ ਮਾਪਿਆਂ ਨਾਲ ਵੀ ਇਹ ਗੱਲਾਂ ਹੋ ਸਕਦੀਆਂ ਕੱਲ੍ਹ ਨੂੰ, ਕਿਉਂਕਿ ਸੱਸ ਸਹੁਰੇ ਤਾਂ ਉਹਨਾਂ ਦੇ ਵੀ ਹੋਣਗੇ ਨਾ, ਉਹਨਾਂ ਦੇ ਭਰਜਾਈਆਂ ਸੱਸ ਸਹੁਰੇ ਹੈ, ਉਹ ਭਰਜਾਈਆਂ ਵੀ ਫਿਰ ਉਸ ਤਰ੍ਹਾਂ ਕਰ ਸਕਦੀਆਂ ਉਹਨਾਂ ਨਾਲ।
ਹੂੰ। ਕਰ ਸਕਦੀਆਂ, ਕਰਨਗੀਆਂ ਵੀ।
ਹਾਂ, ਹੋਊਗੇ ਵੀ ਜਦੋਂ ਉਹਨਾਂ ਨੇ ਸੰਸਕਾਰ ਹੋ ਜਿਹੇ ਦਿੱਤੇ, ਆਪਦੀ ਧੀ ਨੂੰ ਸੰਸਕਾਰ ਹੋ ਜਿਹੇ ਦੇ ਕੇ ਤੋਰਿਆ ਨਾ ਵੀ ਜਾ ਕੇ ਦਬਾਅ ਪਾ ਲਓ ਆਪਦੇ ਸੱਸ ਸਹੁਰੇ ਤੇ, ਡਰਾ ਕੇ ਰੱਖੋ।
ਔਰ ਕਹਿੰਦੇ ਇਹ ਵੀ ਉਹਨਾਂ ਜਿਹੜੇ ਸੁਧਰਦੇ ਆ, ਜਿਹੜੇ ਬਗਾਨੇ ਧੀਆਂ ਉਹਨਾਂ ਦੇ ਘਰ ਨੂੰ।
ਹਾਂ, ਉਹਨਾਂ ਨੂੰ ਤਾਂ ਐਂ ਰਹਿੰਦਾ ਹੈ ਵੀ ਨਣਦ ਆਵੇ ਨਾ, ਜੇ ਆ ਗਈ ਤਾਂ ਹੋ ਸਕਦਾ ਹੁਣ ਤੋਂ ਪਹਿਲਾਂ ਪੇਕੀ ਭੱਜਣ, ਹਨਾ।
ਹੂੰ। ਹੋਰ।
ਹਾਂ, ਜੇ ਆ ਵੀ ਗਈ ਉਹਦੇ ਹੁੰਦੇ ਕਿਤੇ ਤਾਂ ਨਿਗਾਹ ਰੱਖਣਗੀਆਂ ਵੀ ਸੱਸ ਕਿਤੇ ਵੱਧ ਤਾਂ ਨਹੀਂ ਕੁਛ ਦੇਈ ਜਾਂਦੀ ਨੂੰ।
ਪੂਰੀ ਨਿਗਾਹ ਰੱਖਦੀਆਂ।
ਹਾਂ, ਦੱਸ ਉਹੀ ਆ ਭਰਜਾਈਆਂ ਕੋਲ ਕੀ ਜਾਣ ਨੂੰ ਜੀ ਕਰੂਗਾ, ਉਹੀ ਜਿਹਾ ਕੀ ਪੇਕੇ ਰਹਿ ਗਏ ਉੱਥੇ, ਦੱਸ ਦੇ ਮੈਨੂੰ, ਹਨਾ। ਪੇਕੇ ਜਾ ਕੇ ਆਪਦੀ ਬੇਇੱਜ਼ਤੀ ਕਰਾਉਣੀ, ਆਪਦੀ ਮਾਂ ਦੀ ਮਾਂ ਪਿਓ ਦੀ ਬੇਇੱਜ਼ਤੀ ਕਰਾਉਣੀ, ਕੀ ਫਾਇਦਾ ਇਹਨਾਂ ਗੱਲਾਂ ਦੇ ਵਿੱਚ ਜਾਣ ਦਾ?
ਕੁੜੀਆਂ ਤਾਂ ਮਾਂ।
ਤੂੰ ਰਹਿਣ ਦੇ, ਇਹੋ ਜਿਹੇ ਸੰਧਾਰਾ ਦਾ ਛੱਡ ਖਹਿੜਾ, ਹਨਾ। ਤੇਰਾ ਤਾਂ ਇੱਥੇ ਹੀ ਸੰਧਾਰਾ। ਦੇਖ ਮੱਠੀਆਂ ਪਈਆਂ 2 ਦਿਨ ਹੋਏ ਆਪਾਂ ਨੂੰ, ਤੇ ਬਿਸਕੁਟ ਸਵੇਰੇ ਪਰਸੋਂ ਤੱਕ ਤੈਨੂੰ ਲਿਆ ਦੂੰ ਬਣਾ ਕੇ, ਜਵਾਕਾਂ ਨੂੰ ਖਵਾਈ ਦੂੰ। ਆਪਣਾ ਤਾਂ ਇੱਥੇ ਹੀ ਹੈ, ਮਾਲਕ ਤੋਂ ਤੰਦਰੁਸਤੀਆਂ ਮੰਗਿਆ ਕਰ, ਖੁਸ਼ ਰਿਹਾ ਕਰ, ਆਪਦੇ ਮਾਂ ਪਿਓ ਦੀ ਖੈਰ ਕਰ ਲੈ, ਖੈਰ ਮੰਗ ਲਿਆ ਕਰ, ਇੱਥੇ ਬਸ ਫੋਨ ਤੇ ਗੱਲ ਕਰ ਲਿਆ ਕਰ, ਜਿਹੜੀ ਹੁੰਦੀ ਹੈ ਉਹਨਾਂ ਨਾਲ ਹੁੰਦੀ ਹੈ, ਕਰ ਲਿਆ ਕਰ ਦੁੱਖ ਸੁੱਖ ਸਾਂਝਾ। ਪਰ ਜਾਣ ਜੂਣ ਦੇ ਹੁਣ ਉਹ ਕੰਮ ਰਹੇ ਨਹੀਂ ਪਹਿਲਾਂ ਵਾਲੇ, ਹੁਣ ਤਾਂ ਫਾਰਮੈਲਟੀਆਂ ਰਹੀਆਂ, ਉਹ ਗੱਲ ਰਿਸ਼ਤੇਦਾਰੀਆਂ, ਕਿਹੜੇ ਰਿਸ਼ਤੇਦਾਰ ਰਹਿ ਗਏ, ਬਸ ਸਭ ਮਤਲਬ ਦੇ ਆਪੋ ਆਪਣੇ, ਕੋਈ ਰਿਹਾ ਨਹੀਂ ਰਿਸ਼ਤੇਦਾਰ ਅੱਜ ਕੱਲ੍ਹ।
ਫੋਨ ਤੇ ਕਰਦੀਆਂ ਜਿਹੜੇ ਗੱਲਾਂ ਕਰਦੀਆਂ।
ਬਸ ਫੋਨ ਤੇ ਗੱਲ ਕਰ ਲਿਆ ਕਰ, ਮਾਲਕ ਤੋਂ ਤੰਦਰੁਸਤੀਆਂ ਮੰਗਿਆ ਕਰ, ਪਰ ਉਹਨਾਂ ਨੂੰ ਵੀ ਅਕਲ ਆਜੂ, ਕੋਈ ਨਹੀਂ ਪ੍ਰਮਾਤਮਾ ਚਾਰ ਦਿਨਾਂ ਨੂੰ ਜਦੋਂ ਉਹਨਾਂ ਦੇ, ਹਾਂ, ਜਦੋਂ ਬਗਾਨੀਆਂ ਧੀਆਂ ਉਹਨਾਂ ਦੇ ਆ ਗਈਆਂ ਨਾ, ਤਾਂ ਉਹਨਾਂ ਨੂੰ ਫਿਰ ਪਤਾ ਲੱਗੂ।
ਹਾਂ, ਉਹਨਾਂ ਦੇ ਨਹੀਂ ਆਉਂਦੇ, ਉਹਨਾਂ ਦੇ ਘਰ ਵੀ ਬੇਗਾਨੀਆਂ ਆਉਣਗੀਆਂ ਆਥਣ ਨੂੰ।
ਵੀ ਧੀਆਂ ਦੀ ਕੀ ਉਡੀਕ ਹੁੰਦੀ ਹੈ ਆਪਦੇ ਪੇਕਿਆਂ ਤੋਂ। ਉਹ ਆਪ ਉਡੀਕਣਗੇ ਨਾ, ਫੇਰ ਪਤਾ ਲੱਗੂ ਉਹਦੀਆਂ ਭਰਜਾਈਆਂ ਨੇ ਉਹਦਾ ਭਾਈ ਨਾ ਆਉਣ ਦਿੱਤਾ, ਉਹਦਾ ਮਾਂ ਪਿਓ ਨਾ ਆਉਣ ਦਿੱਤਾ, ਗਈਆਂ ਨੂੰ ਮੱਥੇ ਵੱਟ ਪਾਏ ਨਾ, ਫੇਰ ਪਤਾ ਲੱਗੂ ਉਹਨਾਂ ਨੂੰ, ਫੇਰ ਪਤਾ ਲੱਗਦਾ ਵੀ ਧੀ ਦੀ ਉਡੀਕ ਕੀ ਹੁੰਦੀ ਹੈ ਮਾਂ ਪਿਓ ਤੋਂ। ਹਾਂ ਵੀ ਮਿੱਤਰੋ, ਕਿੱਦਾਂ ਦੀ ਲੱਗੀ ਵੀਡੀਓ ਸਾਨੂੰ ਕਮੈਂਟਾਂ ਰਾਹੀਂ ਲਾਜ਼ਮੀ ਦੱਸਣਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, Jita Mour Manveer Films। ਤੇ ਕਿਰਪਾ ਕਰਕੇ ਇੱਕ ਬੇਨਤੀ ਹੈ, ਅਸਰ ਕਰਿਓ ਤੇ, ਕਿਉਂਕਿ ਆਪਣੀਆਂ ਧੀਆਂ ਦੇ ਪਰਿਵਾਰ ਵਸਦੇ ਚੰਗੇ ਹੁੰਦੇ ਨੇ। ਸਾਰੇ ਸੱਜਣਾਂ ਨੂੰ ਬੇਨਤੀ ਆ, ਧੀਆਂ ਦੇ ਪਰਿਵਾਰਾਂ ਦੇ ਵਿੱਚ ਗਲਤ ਦਖਲ ਨਾ ਦਿਓ। ਧੀਆਂ ਵਸਦੀਆਂ ਚੰਗੀਆਂ ਹੁੰਦੀਆਂ ਆਪਣੇ ਘਰਾਂ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਦਰਾੜ ਨਾ ਪਵੇ। ਇਸ ਕਰਕੇ ਨਾ ਧੀਆਂ ਨੂੰ ਗਲਤ ਸੰਸਕਾਰ ਨਾ ਦਿਓ, ਚੰਗੇ ਸੰਸਕਾਰ ਦਿਓ ਤਾਂ ਕਿ ਧੀਆਂ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀ ਖੁਸ਼ੀ ਵਸਣ। ਹਾਂਜੀ, thank you, ਮਿਹਰਬਾਨੀ, ਮਿਹਰਬਾਨੀ, thank you.